ਤਾਂ ਬਟਾਲਾ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਦਿਨ ਦਿਹਾੜੇ ਬਟਾਲਾ ਦੇ ਵਿੱਚ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੌਕੇ ਦੀ CCTV video ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਗਲੀ ਦੇ ਵਿੱਚ ਸਕੂਲੀ ਬੱਚੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਅਤੇ ਮੌਕੇ ਉੱਤੇ ਹੀ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨੇੜੇ ਹੀ ਸਕੂਲ ਹੈ ਅਤੇ ਪੌਸ਼ ਇਲਾਕਾ ਹੈ ਜਿੱਥੇ ਗੋਲੀਆਂ ਚੱਲੀਆਂ ਨੇ। ਤਾਂ ਦੋ ਬਦਮਾਸ਼ ਆਉਂਦੇ ਨੇ, ਦੋ ਨੌਜਵਾਨ ਆਉਂਦੇ ਨੇ ਤੇ ਉਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਪਰ ਇਸ ਬਾਬਤ ਜੋ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਇਸ ਜਗ੍ਹਾ ਉੱਤੇ ਗੋਲੀਆਂ ਚੱਲਦੀਆਂ ਨੇ ਤਾਂ ਕੁਝ ਹੀ ਮੀਟਰ ਦੀ ਦੂਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਦਾ ਘਰ ਹੈ ਤੇ ਜਦੋਂ ਹੀ ਉਹਨਾਂ ਤੱਕ ਇਹ ਗੋਲੀਆਂ ਦੀ ਆਵਾਜ਼ ਜਾਂਦੀ ਹੈ ਤਾਂ ਸੂਬਾ ਪ੍ਰਧਾਨ ਦੇ ਡਰਾਈਵਰ ਵੱਲੋਂ ਇਹ ਆਵਾਜ਼ ਸੁਣੀ ਜਾਂਦੀ ਹੈ। ਉਸ ਤੋਂ ਬਾਅਦ ਜੋ ਗਨਮੈਨ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਗਨਮੈਨ ਆਪਣੀ ਦਲੇਰੀ ਦਿਖਾਉਂਦਿਆਂ ਹੋਇਆ ਉੱਥੇ ਭੱਜਦਾ ਹੈ ਅਤੇ ਉਸ ਮੁਲਜ਼ਮ ਨੂੰ ਰੁਕਣ ਦਾ ਇਸ਼ਾਰਾ ਕਰਦਾ ਹੈ, ਪਰ ਉੱਥੇ ਤੋਂ ਫਰਾਰ ਹੋਣ ਦੀ ਉਸ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਗਨਮੈਨ ਵੱਲੋਂ ਆਪਣੀ ਬਹਾਦਰੀ ਦਿਖਾਉਂਦਿਆਂ ਹੋਇਆਂ ਉਸ ਮੁਲਜ਼ਮ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਸ ਵੱਲੋਂ ਵਰਤਿਆ ਗਿਆ ਰਿਵੋਲਵਰ ਵੀ ਦੱਸਿਆ ਜਾ ਰਿਹਾ ਹੈ ਕਿ ਉਹ ਵੀ ਬਰਾਮਦ ਕੀਤਾ ਗਿਆ ਹੈ, ਪੁਲਿਸ ਨੂੰ ਦੇ ਦਿੱਤਾ ਗਿਆ ਹੈ। ਪਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕਿਸੇ ਦੀ ਵੀ ਜਿਹੜੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਨਹੀਂ ਹੋਈ। ਪਰ ਜੋ ਸੂਤਰ ਦੱਸ ਰਹੇ ਨੇ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਗਨਮੈਨ ਵੱਲੋਂ ਉਸ ਮੁਲਜ਼ਮ ਨੂੰ ਅਤੇ ਉਸ ਵੱਲੋਂ ਵਰਤਿਆ ਗਿਆ ਰਿਵੋਲਵਰ ਜਿਹੜਾ ਪੁਲਿਸ ਦੇ ਹੱਥ ਚੜਾ ਦਿੱਤਾ ਗਿਆ ਹੈ, ਪੁਲਿਸ ਦੇ ਅੜਿੱਕੇ ਚੜ ਚੁੱਕਿਆ ਹੈ। ਪਰ ਹਾਲੇ ਤੱਕ ਪੁਲਿਸ ਵੱਲੋਂ ਇਸ ਮਾਮਲੇ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ ਕਿ ਉਹਨਾਂ ਵੱਲੋਂ ਕਿਸੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪਰ ਜੋ CCTV ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਫੜਾ ਤਫੜੀ ਦਾ ਮਾਹੌਲ ਮਚਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਸਕੂਲ ਦੇ ਬੱਚੇ ਆਪਣੇ ਸਕੂਲ ਤੋਂ ਬਾਹਰ ਜਾਣ ਲੱਗਦੇ ਨੇ ਤਾਂ ਉਸੇ ਦੌਰਾਨ ਇਹ ਗੋਲੀਆਂ ਚੱਲਦੀਆਂ ਨੇ, ਜਿਸ ਦੌਰਾਨ ਬੱਚਿਆਂ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ ਹੈ। ਅਮੂਮਨ ਜਿਹੀ ਗੱਲ ਹੈ ਕਿ ਬੱਚੇ ਨੇ ਜਦੋਂ ਵੀ ਕੋਈ ਅਜਿਹੀ ਆਵਾਜ਼ ਸੁਣਦੀ ਹੈ ਤਾਂ ਬੱਚੇ ਇੱਕਦਮ ਸਹਿਮ ਜਾਂਦੇ ਨੇ। ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਬਟਾਲਾ ਦੇ ਰਾਧਾ ਕ੍ਰਿਸ਼ਨ ਕਲੋਨੀ ਤੋਂ, ਜਿੱਥੇ ਬੱਚਿਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ। ਇੱਕ ਘੰਟੇ ਤੱਕ ਦੱਸਿਆ ਜਾ ਰਿਹਾ ਹੈ ਕਿ ਇਸੇ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ, ਦਹਿਸ਼ਤ ਭਰਿਆ ਮਾਹੌਲ ਬਣਿਆ ਰਹਿੰਦਾ ਹੈ। ਪਰ ਉਸੇ ਦੌਰਾਨ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੂੰ ਜਦੋਂ ਇਸ ਬਾਬਤ ਜਾਣਕਾਰੀ ਮਿਲਦੀ ਹੈ ਤਾਂ ਉਹ ਗਨਮੈਨ ਮੌਕੇ ਉੱਤੇ ਪਹੁੰਚਦਾ ਹੈ ਤੇ ਉਸ ਮੁਲਜ਼ਮ ਨੂੰ ਰੁਕਣ ਦਾ ਇਸ਼ਾਰਾ ਵੀ ਕੀਤਾ ਜਾਂਦਾ ਹੈ। ਪਰ ਉਹਨਾਂ ਦੇ ਵਿੱਚ ਇੱਕ ਮੁਲਜ਼ਮ ਜਿਹੜਾ ਹੈ ਉਹ ਪੁਲਿਸ ਦੇ ਅੜਿੱਕੇ ਚੜ ਚੁੱਕਿਆ ਹੈ, ਗਨਮੈਨ ਵੱਲੋਂ ਪੁਲਿਸ ਦੇ ਅੜਿੱਕੇ ਚੜਾ ਦਿੱਤਾ ਗਿਆ ਤੇ ਇੱਕ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਹੈ। ਹਾਲਾਂਕਿ ਕਿਹੜਾ ਕਾਰਨਾਂ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਫਿਲਹਾਲ ਇਸ ਬਾਬਤ ਕੋਈ ਵੀ ਜਾਣਕਾਰੀ ਹੁਣ ਤੱਕ ਹਾਸਲ ਨਹੀਂ ਹੋਈ ਹੈ, ਪਰ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਜੀ, ਅੱਜ ਮੌਕੇ ਤੇ ਆਏ ਹਾਂ। ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਧਾ ਕ੍ਰਿਸ਼ਨਨ ਕਾਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹੜੇ ਇੰਜਰ ਹੋਇਆ, ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ ਇੱਥੇ ਗੇਟ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਉਹਦੇ ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ, ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ FIR register ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਉਹ ਫੜੇ ਗਏ ਜੀ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ। ਉਹਨਾਂ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ
ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦਾ, ਉਹ ਪਿਸਟਲ ਵੀ ਬਰਾਮਦ ਹੋਈ?
ਨਹੀਂ, ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ।
ਸਰ, ਇਹ ਸਕੂਲ ਦੇ ਸਟੂਡੈਂਟ ਸੀ ਇੱਥੇ ਪੜ੍ਹਨ ਆਏ ਸੀ।
ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ।
CCTV ਆਈ ਜੀ ਕੋਈ ਸਾਹਮਣੇ?
ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ। ਅਸੀਂ ਸਾਰੇ ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਆਮ ਤੌਰ ਤੇ ਬੈਠੇ ਹੋਏ ਦਾ ਗੇਟ ਦੋਵੇਂ ਖੁੱਲੇ ਸੀ। ਜਦੋਂ ਗੋਲੀ ਦੀ ਆਵਾਜ਼ ਆਈ, ਮੈਂ ਆਪਣੇ ਦੀਪੂ ਡਰਾਈਵਰ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਸੀ ਬੰਦੇ ਦੇ, ਜਿਹਦੇ ਮੈਂ ਜੱਫਾ ਮਾਰ ਕੇ ਪਿਸਟਲ ਬਰਾਮਦ ਕਰਾ ਕੇ ਸਿਟੀ SHO ਦੇ ਹਵਾਲੇ ਕੀਤਾ। ਤੇ ਬਾਕੀ ਬਤੌਰੇ ਮੈਂ ਜਸਪਾਲ ਚੌਹਾਨ ਨਾਲ ਲੱਗਾ ਗਨਮੈਨ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ, ਕਿੰਨਾ ਕੁ?
ਮਸ਼ੱਕਤ ਬੜੀ ਕਰਨੀ ਪਈ ਆ ਜੀ। ਜੇ ਮੈਂ ਨਾ ਮਗਰ ਭੱਜਦਾ, ਪਿਸਟਲ ਨਹੀਂ ਮਿਲਣਾ, ਨਾ ਬੰਦਾ ਹੀ ਮਿਲਣਾ।
ਕਿੰਨੇ ਜਣੇ ਸੀ ਇਹ?
ਇੱਕ ਘੰਟਾ ਮੈਨੂੰ ਮਗਰ ਮਸ਼ੱਕਤ ਕਰਨੀ ਪਈ ਉਹਦੇ, ਭੱਜ ਨੱਠ ਕੇ ਗਲੀ ਚ ਵੜਦਾ ਸੀ, ਕਦੀ ਕਿਸੇ ਬੰਨੇ, ਮੈਂ ਫੜ ਲਿਆ ਵਾ।
ਹਾਂ, ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ?
ਨਹੀਂ, ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਟਲ ਫੜਾਤਾ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਮੈਂ ਚੈਂਬਰ 'ਚ ਗੋਲੀ ਚਾੜੀ ਆ, ਮੈਂ ਗੋਲੀ ਚਲਾ ਦੇਣੀ ਆ, ਜਾਂ ਪਿਸਟਲ ਦੇ ਹਵਾਲੇ ਕਰਦੇ ਤੇ ਚੰਗੀ ਗੱਲ ਆ।
ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ?
ਬਾਕੀ ਮੇਰੇ ਜਿਹੜੇ ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਸਹਿਯੋਗ ਕੀਤਾ ਵਾ। ਪਿਸਟਲ ਮੈਂ ਉਹਨੂੰ ਜੱਫਾ ਮਾਰ ਕੇ ਮੈਂ ਫੜ ਲਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ। ਪਿਸਟਲ ਮੇਰੇ ਬਰਾਮਦ ਕਰਾ ਕੇ ਮੈਂ ਸਿਟੀ ਦੇ ਆਇਆ, SHO ਦੇ ਹਵਾਲੇ ਕਰ ਆਇਆ।
ਤੇ ਬੰਦਾ ਕਿੱਥੇ ਦੇ?
ਮੁਨਸ਼ੀ ਬੰਦਾ ਵੀ ਸਿਟੀ SHO ਦੇ ਹਵਾਲੇ ਕਰ।
ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਹੋਇਆ?
ਮਾਹੌਲ ਬੜਾ ਮਾੜਾ ਸੀ, ਇੱਧਰੋਂ ਬੱਚੇ ਆਉਂਦੇ ਸੀ, ਮੈਨੂੰ ਨਹੀਂ ਪਤਾ ਕੋਈ ਰੰਜਿਸ਼ ਸੀ ਕੀ ਸੀ। ਜਦੋਂ ਇਹ ਬੰਦੇ ਤੋਂ ਪਿਸਟਲ ਮੈਂ ਦੱਬ ਚੜਾਉਂਦਿਆਂ ਵੇਖ ਲਿਆ ਵਾ, ਇਹਦੇ ਮਗਰ ਮੈਂ ਲੱਗ ਗਿਆ ਉਹਦੇ।
ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤੇ ਇਹ ਕਿੰਨੇ ਜਣੇ ਸੀ?
ਪੈਦਲ ਭੱਜਾਂ ਮੈਂ। ਇਹ ਦੋ ਹੀ, ਇੱਕ ਪਤਾ ਨਹੀਂ ਕਿੱਧਰ ਵੜ ਗਿਆ, ਇਹਨੂੰ ਮੈਂ ਜਿਹਦੇ ਕੋਲ ਪਿਸਟਲ ਹੀ ਆ ਮੈਂ ਫੜ ਲਿਆ।
ਉਹਨੇ ਦੱਸਿਆ ਕੁਝ ਵੀ ਕਿਉਂ ਗੋਲੀ?
ਅਜੇ ਨਹੀਂ ਨਾ, ਅਜੇ ਬਰਾਮਦੀ ਹੁਣ ਸੀਆਈਏ ਸਟਾਫ ਇਹਨੂੰ ਖੜਨਗੇ, ਫਿਰ ਸੀਆਈਏ ਸਟਾਫ ਵਾਲੇ ਪੁੱਛਣਗੇ। ਪਹਿਲਾਂ ਵੀ ਮੈਂ ਸੀਆਈਏ ਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ, ਆਉਣਾ ਰਹਿ ਗਈ ਸਾਲ ਖੰਡ ਨੌਕਰੀ, ਬਾਕੀ ਜੋ ਸਾਹਿਬ ਨੂੰ ਮਨਜ਼ੂਰ ਹੋਊਗਾ ਉਹਨਾਂ ਦਾ।
ਬੱਚਾ ਪੜ੍ਹਦਾ ਸੀ ਇੱਥੇ?
ਪੜਦਾ ਪਤਾ ਨਹੀਂ, ਮੈਂ ਇੱਧਰ ਗਾਂਹ ਨਹੀਂ ਆਇਆ, ਮੈਂ ਉੱਥੋਂ ਮਗਰ ਭੱਜਾ ਉਹਦੇ, ਜਦੋਂ ਉੱਧਰ ਨੂੰ ਭੱਜਾ, ਸਾਡੀ ਕੋਠੀ ਵੱਲ ਨੂੰ ਭੱਜਾ ਉਹ।
ਸਕੂਲ ਦਾ ਬੱਚਾ ਸੀ? ਸਕੂਲ ਦਾ ਬੱਚਾ ਸੀ?
ਇਹ ਨਹੀਂ ਬਾਊ ਜੀ ਮੈਨੂੰ ਪਤਾ, ਮੈਂ ਮਗਰ ਭੱਜਾ।
ਚਲੋ ਠੀਕ।